ਖੇਤੀ ਮਾਹਿਰ ਇਸ ਸਮੇਂ ਕਿਸਾਨਾਂ ਨੂੰ ਝੋਨੇ ਅਤੇ ਕਣਕ ਦੇ ਦੋਹਰੇ ਫਸਲੀ ਚੱਕਰ ਤੋਂ ਬਾਹਰ ਨਿਕਲਣ ਦੀ ਸਲਾਹ ਦੇ ਰਹੇ ਹਨ, ਪਰ ਕਿਸਾਨਾਂ ਦਾ ਇੱਕੋ ਹੀ ਸਵਾਲ ਹੁੰਦਾ ਹੈ ਕਿ ਫਸਲਾਂ ਦੇ ਉੱਪਰ ਐਮ ਐਸ ਪੀ ਨਹੀਂ ਹੈਗੀ ਜਾਂ ਮਾਰਕੀਟਿੰਗ ਨਹੀਂ ਹੈਗੀ। ਪਰ ਬਹੁਤ ਸਾਰੇ ਕਿਸਾਨ ਇਹ ਚੀਜ਼ਾਂ ਨਾ ਹੋਣ ਦੇ ਬਾਵਜੂਦ ਵੀ ਇੱਦਾਂ ਦੀਆਂ ਫਸਲਾਂ ਲਗਾ ਵੀ ਰਹੇ ਨੇ ਤੇ ਚੰਗਾ ਮੁਨਾਫਾ ਵੀ ਕਰ ਰਹੇ ਨੇ। ਇਸੇ ਨੂੰ ਲੈ ਕੇ ਅੱਜ ਅਸੀਂ ਪੇਦਨੀ ਕਲਾਂ ਪਿੰਡ ਦੇ ਵਿੱਚ ਆਏ ਹਾਂ। ਸੰਗਰੂਰ ਦੇ ਪੇਦਨੀ ਕਲਾਂ ਪਿੰਡ ਦਾ ਸੁਖਦੀਪ ਇਸ ਸਮੇਂ ਇਹ ਫੁੱਲਾਂ ਦੀ ਖੇਤੀ ਕਰ ਰਿਹਾ ਹੈਗਾ। ਗੇਂਦੇ ਦੇ ਫੁੱਲ ਨੇ, ਜਿਹਦੇ ਵਿੱਚੋਂ ਇਸ ਸਮੇਂ ਉਹਨੂੰ ਚੰਗੀ ਕਮਾਈ ਵੀ ਹੋ ਰਹੀ ਹੈਗੀ, ਮਾਰਕੀਟਿੰਗ ਵੀ ਚੰਗੀ ਹੈ। ਤੇ ਇਸ ਸਮੇਂ ਸਾਡੇ ਨਾਲ ਸੁਖਦੀਪ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਦਿਆਂਗੇ ਕਿ ਕਿਵੇਂ ਇਹਦੀ ਸ਼ੁਰੂਆਤ ਹੋਈ। ਸੁਖਦੀਪ, ਪਹਿਲਾਂ ਤਾਂ ਇਹ ਦੱਸੋ ਵੀ ਕਿਵੇਂ ਸ਼ੁਰੂਆਤ ਕਰੀ ਜਿਹੜੀ ਤੁਸੀਂ ਇਸ ਸਮੇਂ ਗੇਂਦੇ ਦੀ ਖੇਤੀ ਕਰ ਰਹੇ ਹੋਗੇ?
ਸ਼ੁਰੂਆਤ ਤਾਂ ਇੱਦਾਂ ਜੀ, ਸਾਡੇ ਨਾ ਪਰਿਵਾਰ ਹੈ ਆਪਣੇ, ਮੇਰੀ ਸਿਸਟਰ ਵੀ ਆਈ ਹੈ ਖੇੜੀ ਮੱਲਾਂ ਤੋਂ, ਉਹ ਖੇਤੀ ਕਰਦੇ ਤੀ ਇੱਦਾਂ ਜੀ।
ਹੂੰ
ਚਲੋ ਅਸੀਂ ਕਣਕ ਝੋਨਾ ਲਾ ਲਓ ਸਬਜ਼ੀਆਂ ਨਾਲ ਲਗਾ ਲੈਂਦੇ ਤੇ ਚਲੋ ਉਦੋਂ ਲਿੰਕ 'ਚ ਆਏ ਉਹਨਾਂ ਦੇ, ਉਹ ਕਹਿੰਦੇ ਵੀ ਉਹ ਵੀ ਇਹ ਦੇਖੋ ਗੇਂਦੇ ਦੀ।
ਹੂੰ
ਚਲੋ ਜੀ ਸਨ ਬਾਰਾਂ 'ਚ ਇੱਕ ਵਿੱਘੇ ਤੋਂ ਸ਼ੁਰੂ ਕੀਤਾ ਜੀ, ਅਤੇ ਉਦੋਂ ਬਾਅਦ ਜਿਵੇਂ ਜਿਵੇਂ ਸਾਡੇ ਲਿੰਕ ਬਣੇ, ਮਾਰਕੀਟਿੰਗ ਬਣੀ, ਜਿਵੇਂ ਸਾਨੂੰ ਔਡਰ ਵੱਧਦੇ ਗਏ, ਉੱਦਾਂ ਅਸੀਂ ਇਹਨੂੰ ਖੇਤੀ ਨੂੰ ਵਧਾਉਂਦੇ ਗਏ ਜੀ।
ਹੂੰ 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 ਹੂੰ
ਅਤੇ ਹੁਣ ਅਸੀਂ ਇਹ ਚਾਰ ਏਕੜ ਤੱਕ ਰਕਬਾ ਮਤਲਬ ਸਾਡੇ ਇਹ ਵਿਕ ਜਾਂਦੇ ਜੀ, ਸਾਰਾ ਸਾਲ ਰੱਖਦੇ ਹਾਂ।
ਹੂੰ
ਦੋ ਦੋ ਮਹੀਨਿਆਂ ਦਾ ਹੁੰਦਾ ਇਹਨਾਂ ਦਾ ਲਾਉ ਦਾ ਜੀ, ਉੱਦਾਂ ਲਾਈ ਜਾਂਦੇ ਹਾਂ, ਉੱਦਾਂ ਇਹ ਗਾਂਹ ਖਤਮ ਹੋਈ ਜਾਂਦੇ ਨੇ, ਨਵੇਂ ਸ਼ੁਰੂ ਹੋਈ ਜਾਂਦੇ ਨੇ।
ਹੂੰ ਅੱਛਾ, ਤੁਸੀਂ ਸਟੈਪ ਬਾਏ ਸਟੈਪ, ਮਤਲਬ ਵੀ ਇਕੱਠਾ ਨਹੀਂ ਲਗਾਉਂਦੇ।
ਹਾਂ
ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਚਾਰ ਏਕੜ ਦੇ ਵਿੱਚ ਜੇ ਤੁਸੀਂ ਲਗਾਉਂਦੇ ਹੋ ਤਾਂ ਇੱਕ ਕਿੱਲਾ, ਜਿਵੇਂ ਤੁਸੀਂ ਹੁਣ ਇਹ ਤੋੜ ਰਹੇ ਹੋ, ਤੇ ਅਗਲਾ ਕਿੱਲਾ ਤੁਸੀਂ ਪਨੀਰੀ ਬੀਜ ਰੱਖੀ ਹੈ ਜਾਂ ਤਿਆਰ ਹੋ ਚੁੱਕੀ ਹੈ, ਤਾਂ ਇਸ ਤੋਂ ਬਾਅਦ ਵਾਲਾ ਜਿਹੜਾ ਹਲੇ ਉਹ ਲਗਾਉਣਾ ਹੈਗਾ।
ਹਾਂ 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 ਮੁਰ ਹਾਂ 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 ਇਹ ਵਰਾਇਟੀਆਂ ਨੇ ਇਹ 'ਚ ਪੰਜ ਛੇ ਜੀ।
ਹੂੰ
ਕਿਉਂ ਇੱਕ ਤਾਂ ਇਹ ਮਾਰਕੀਟਿੰਗ ਦੇ ਹਿਸਾਬ ਨਾਲ ਸਾਨੂੰ ਐਂ ਰੱਖਣਾ ਪੈਂਦਾ ਵੀ ਸਾਡਾ ਜਿੰਨਾ ਕੁ ਵਿਕਦਾ ਅਸੀਂ ਉਨਾ ਕੁ ਲਾਉਣੇ ਆ ਗਾਹਾਂ, ਮੈਂ ਰੂਟੀਨ 'ਚ ਸਾਡਾ ਚੱਲੀ ਜਾਵੇ, ਮਤਲਬ ਗਾਹਕ ਸਾਡਾ ਟੁੱਟੇ ਨਾ, ਮਤਲਬ ਉਹਨੂੰ ਵਿੱਚ ਦੀ ਗੈਪ ਨਾ ਪਵੇ।
ਹੂੰ ਹੂੰ ਹੂੰ
ਮਤਲਬ ਇਹ ਲਓ ਚੱਲਦਾ, ਅਗਲਾ ਲਓ ਅਸੀਂ ਲਾ ਕੇ ਉਹ ਤਿਆਰ ਕਰ ਲਿਆ ਜੀ।
ਹੂੰ
ਇਹ ਲਓ ਖਤਮ ਹੋ, ਉਹ ਚੱਲ ਪਊ ਗਾਹਾਂ ਇੱਕ ਤੀਜਾ ਲਓ, ਐਵੇਂ ਮਤਲਬ ਪੰਜ ਛੇ ਲਓ ਹੁੰਦੇ ਨੇ ਇਹਦੇ ਜੀ।
ਹੂੰ
ਸਾਰਾ ਸਾਲ ਦੋ ਢਾਈ ਮਹੀਨੇ ਚੱਲਦਾ ਇੱਕ ਲਓ, ਗਾਹਾਂ ਉਹ ਖਤਮ ਹੋਣ ਨਾਲ ਹੀ ਸ਼ੁਰੂ ਕਰ ਲੈਣਾ ਜੀ ਅਸੀਂ ਨੇ।
ਇੱਕ ਏਕੜ ਚੋਂ ਕਿੰਨੀ ਕਮਾਈ ਹੋ ਜਾਂਦੀ ਹੈ?
ਏਕੜ 'ਚੋਂ ਕਮਾਈ ਤਾਂ ਹੈ ਜੀ, ਮੌਸਮ ਨਾਲ ਜੇ ਵਧੀਆ ਫੁੱਲ ਲੱਗ ਗਏ, ਉੱਧਰੋਂ ਤਿਉਹਾਰ ਆ ਗਏ ਜੀ, ਕਈ ਵਾਰ ਲੱਖ ਵੀ ਹੋ ਜਾਏ, ਡੇਢ ਵੀ ਹੋ ਜਾਏ, ਮਤਲਬ ਦੋ ਤੱਕ ਵੀ ਵਗ ਜਾਏ।
ਹੂੰ ਹੂੰ ਠੀਕ ਹੈ।
ਹਾਂਜੀ, ਇਹਦਾ ਮਤਲਬ ਮੌਸਮ 'ਤੇ ਜ਼ਿਆਦਾ, ਤਿਉਹਾਰਾਂ 'ਤੇ, ਫੁੱਲ ਦੀ ਡਿਮਾਂਡ 'ਤੇ ਜ਼ਿਆਦਾ ਨਿਰਭਰ ਕਰਦਾ ਜੀ।
ਹੂੰ ਹੁਣ ਕਿੰਨੇ ਕੀ ਕੀ ਰੇਟ ਚੱਲ ਰਿਹਾ ਹੈਗਾ ਗੇਂਦੇ ਦਾ ਇਸ ਸਮੇਂ?
ਰੇਟ ਐਤਕੀ ਤਾਂ ਥੋੜ੍ਹਾ ਜਿਹਾ ਲਾ ਲਓ ਮੌਸਮ ਖਰਾਬ ਰਿਹਾ, ਮਤਲਬ ਖੇਤੀ ਉਨੀ ਫੁੱਲਾਂ ਦੀ ਉਹਦੀ ਪੈਦਾਵਾਰ ਹੋਈ ਨਹੀਂ ਜੀ, ਮਤਲਬ ਝਾੜ ਘੱਟ ਹੀ ਗਿਆ।
ਹੂੰ ਹੂੰ ਠੀਕ ਹੈ।
ਉਹਦੇ ਕਾਰਨ ਫੁੱਲ ਦੀ ਡਿਮਾਂਡ ਤਾਂ ਅੱਪ ਹੈਗੀ ਹੈ ਉਹਦੀ, ਅਤੇ ਝਾੜ ਘਟਣ ਕਰਕੇ ਜੀ ਫੁੱਲ ਘੱਟ ਗਿਆ ਜੀ ਸਾਰੀ, ਮਤਲਬ ਤਕਰੀਬਨ ਉਹਦੇ ਕਰਕੇ ਰੇਟ ਐਤਕੀ ਡੇਢ ਸੌ ਦੋ ਸੌ ਤੱਕ ਵੀ ਵਿਕ ਗਿਆ ਜੀ।
ਹੂੰ ਠੀਕ ਹੈ।
ਹਾਂ ਜੀ, ਮਤਲਬ ਐਤਕੀ ਸਿਰਾ ਹੀ ਰੇਟ ਮੰਨੋ ਤੁਸੀਂ।
ਹੂੰ ਜਿਵੇਂ ਜਿਵੇਂ ਸਾਡੇ ਕਿਸਾਨਾਂ 'ਚ ਇਹ ਹੁੰਦਾ ਕਈ ਵਾਰੀ ਵੀ ਰਿਸਕ ਨਹੀਂ ਲੈਣਾ ਚਾਹੁੰਦੇ, ਜਿਵੇਂ ਤੁਸੀਂ ਇੱਕ ਚੀਜ਼ ਦੱਸੀ ਕਿ ਇਹਦੇ 'ਚ ਮਿਹਨਤ ਹੈ ਪਰ ਪੈਸੇ ਬਣਦੇ ਹੈਗੇ, ਤਾਂ ਡੇਲੀ ਦੀ ਕਿੰਨੀ ਕੁ ਇਨਕਮ ਹੋ ਜਾਂਦੀ ਹੈ?
ਅਤੇ ਹਾਂਜੀ ਹਾਂਜੀ ਹਾਂਜੀ
ਜਿਵੇਂ ਜੇ ਅਸੀਂ ਦੂਸਰੀਆਂ ਫਸਲਾਂ ਲਾਈਏ, ਝੋਨਾ ਲਾਈਏ, ਛੇ ਮਹੀਨਿਆਂ ਬਾਅਦ ਸਾਡੇ ਕੋਲੇ ਪੈਸੇ ਆਉਂਦੇ ਆ, ਕਣਕ ਦੇ ਵੀ ਸਾਡੇ ਕੋਲੇ ਛੇ ਮਹੀਨਿਆਂ ਬਾਅਦ ਪੈਸੇ ਆਉਣੇ ਆ ਜਦੋਂ ਉਹਨੂੰ ਵੇਚ ਕੇ ਆਉਣਾ ਹੈਗਾ, ਤਾਂ ਤੁਹਾਡੇ ਕੋਲੇ ਡੇਲੀ ਦੇ ਕਿੰਨੇ ਪੈਸੇ ਆ ਜਾਂਦੇ ਆ?
ਹਾਂਜੀ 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 ਹਾਂ। ਡੇਲੀ ਦਾ ਐਂ ਹੈ ਜੀ, ਚਲੋ ਇਹਦਾ ਤਿਉਹਾਰਾਂ ਨਾਲ ਜੋ ਰੇਟ ਵੱਧਦਾ, ਜੇ ਅਸੀਂ ਆਪਾਂ ਕਣਕ ਝੋਨੇ ਦਾ ਲਾਏ ਜੀ, ਉਹ 'ਚ ਲਾ ਲਓ ਜੀ ਵੀਹ ਵਿੱਘੇ ਅਸੀਂ ਇਹ ਰੱਖਿਆ ਰਕਬਾ, ਉਹ 'ਚ ਵੀਹ ਵਿੱਘਿਆਂ ਸਾਰਾ ਲਾ ਲਓ ਦਸ ਪੰਜ ਮਹੀਨਿਆਂ 'ਚ ਝੋਨੇ 'ਚ ਦਸ ਬੰਦੇ ਲੱਗਣਗੇ ਜੀ।
ਹੂੰ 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 ਹੂੰ। ਹੂੰ।
ਪਾਣੀ ਦਾ ਮੋਟਰ ਸਿਸਟਮ, ਅੰਡਰਗਰਾਊਂਡ ਪਾਣੀ, ਸਾਰਾ ਉਹ ਸਿਸਟਮ ਹੈਗਾ।
ਹੂੰ।
ਜੇ ਇਹ 'ਚ ਅਸੀਂ ਲੇਬਰ ਲਾਈਏ ਜੀ, ਡੇਲੀ ਤਿੰਨ ਬੰਦੇ ਲਾ ਲਓ ਜੀ, ਪੰਦਰਾਂ ਸੌ ਰੁਪਈਆ ਹੋ ਗਿਆ ਜੀ।
ਹੂੰ।
ਪੰਦਰਾਂ ਸੌ ਦਾ ਲਾ ਲਓ ਤੁਸੀਂ, ਪੰਤਾਲੀ ਸੌ ਹੋ ਗਿਆ ਜੀ ਮਹੀਨੇ ਦਾ।
ਹੂੰ।
ਡੇਢ ਦੋ ਲੱਖ ਰੁਪਈਆ ਜੇ ਆਪਾਂ ਨੂੰ ਆਪਦਾ ਵਿੱਚੋਂ ਇੱਕ ਉਹ ਲੇਬਰ ਕੱਢ ਕੇ ਜੇ ਡੇਢ ਲੱਖ ਲੱਖ ਰੁਪਈਆ ਆਪਾਂ ਨੂੰ ਵੱਧ ਬਚ ਗਿਆ ਇਹ 'ਚੋਂ, ਉਹ ਲੇਬਰੇ ਲਾ ਲਓ ਤੁਸੀਂ ਵੀ ਮਿਹਨਤ ਆ ਮਤਲਬ ਇਹ 'ਚ ਵੀ ਕੋਈ ਐਡੀ ਜ਼ਿਆਦਾ ਜੇ ਆਪਾਂ ਕਹੀਏ ਵੀ ਊਂ ਲਾ ਕੇ ਛੱਡਤਾ, ਮੁੜ ਕੇ ਸਾਂਭ ਸਾਂਭ ਲਈ ਲੇਬਰ।
ਹੂੰ। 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 ਦੇਖ ਰੇਖ ਜ਼ਰੂਰੀ ਹੈ ਇਹਦੀ।
ਹਾਂ, ਜ਼ਰੂਰੀ, ਮਤਲਬ ਜੇ ਆਪਾਂ ਲੇਬਰ ਦੀ ਲਾਈਏ ਆਪਾਂ ਨੂੰ ਲੱਖ ਡੇਢ ਲੱਖ ਰੁਪਈਆ ਲੇਬਰ ਵੱਧ ਵਿੱਚ ਰਹਿ ਕੇ ਉਹ ਬਚ ਗਿਆ, ਬਹੁਤ ਆ ਜੀ ਇੰਨੇ।
ਹੂੰ। ਠੀਕ ਹੈ।
ਹਾਂ,
ਤੇ ਇਹ 'ਚ ਪਾਣੀ ਦੀ ਕਿੰਨੀ ਕੁ ਜ਼ਰੂਰਤ, ਜਿਵੇਂ ਕਿ ਝੋਨੇ ਦੇ ਮੁਕਾਬਲੇ ਫੁੱਲਾਂ ਦੀ ਖੇਤੀ 'ਚ ਕਿੰਨੀ ਕੁ ਲੋੜ ਪੈਂਦੀ ਹੈ?
ਪਾਣੀ ਤਾਂ ਜੀ ਇਹ 'ਚ ਲਾ ਲਓ ਵੀ ਝੋਨੇ ਨੂੰ ਤਾਂ ਇਹ ਬਹੁਤ ਦਸ ਗਿਆਰ੍ਹਵਾਂ ਹਿੱਸਾ, ਜਿਵੇਂ ਹੁਣ ਬਰਸਾਤ ਹੈ, ਝੋਨੇ ਨੂੰ ਤਾਂ ਪਾਣੀ ਲਾਉਣਾ ਪਊ ਜੀ, ਹਫ਼ਤੇ ਬਾਅਦ ਲਾ ਲਓ ਗਿੱਲਾ ਖੜਾਉਣਾ ਪੈਂਦਾ ਉਹ 'ਚ ਤਾਂ।
ਹੂੰ। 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 ਹੂੰ।
ਇਹ 'ਚ ਤਾਂ ਮਤਲਬ ਸਾਨੂੰ ਕੱਢਣਾ ਪੈਂਦਾ ਜੀ ਪਾਣੀ ਇਹ 'ਚੋਂ, ਜਿਵੇਂ ਆਹ ਦਿਨ ਨੇ ਬਰਸਾਤ ਦੇ ਜੀ, ਪਾਣੀ ਇਹ 'ਚ ਗਿੱਲ ਮਤਲਬ ਹੋਣੀ ਨਹੀਂ ਚਾਹੀਦੀ, ਸਿੱਲ ਫੜਦਾ ਵਾਹਣ।
ਹੂੰ। ਹੂੰ। ਹੂੰ।
ਅਤੇ ਪਾਣੀ ਦਾ ਇਹ 'ਚ ਲਾ ਲਓ ਦਸਵੇਂ ਤੋਂ ਵੀ ਬਾਅਦ ਮਤਲਬ ਬਹੁਤ ਘੱਟ ਪਾਣੀ ਝੋਨੇ ਨੂੰ ਤਾਂ ਜੀ, ਮੈਂ ਨਾ ਮਾਤਰ ਹੀ ਮੰਨੋ।
ਠੀਕ ਹੈ। ਬਾਗਬਾਨੀ ਵਿਭਾਗ ਕੋਈ ਮਦਦ ਕਰਦਾ ਹੈਗਾ?
ਹਾਂ ਜੀ, ਬਾਗਬਾਨੀ ਵਿਭਾਗ ਦੀ ਸਾਨੂੰ ਪੂਰੀ ਸਪੋਰਟ ਹੈ। ਜਿਵੇਂ ਉਹਨਾਂ ਸਰਕਾਰ ਵੱਲੋਂ ਕੋਈ ਆਉਂਦੀ ਹੈ ਮਸ਼ੀਨਰੀ ਦੇ ਸਬਸਿਡੀ ਲਾ ਲਓ ਜਾਂ ਕੋਈ ਸਿੱਧੀ ਸਬਸਿਡੀ ਜਾਂ ਖਰਾਬਾ ਹੋ ਗਿਆ, ਉਹ ਸਾਨੂੰ ਬਾਗਬਾਨੀ ਕਰਾਉਂਦਾ ਜੀ, ਸਾਰਾ ਦਿੰਦੇ ਨੇ ਜਿੱਦਾਂ ਆਉਂਦੇ ਸਹੂਲਤ ਜੀ।
ਹੂੰ। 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 ਤਾਂ ਅੱਗੇ ਅੱਗੇ ਕਿਵੇਂ ਦੇਖਦੇ ਹੋ ਭਵਿੱਖ ਦਾ, ਕੀ ਤੁਸੀਂ ਜਿਵੇਂ ਲੰਮੇ ਸਮੇਂ ਤੋਂ ਲਗਾ ਰਹੇ ਹੋ, ਇਹਨੂੰ ਵਧਾਉਣ ਦਾ ਸੋਚਿਆ ਹੈਗਾ?
ਹਾਂ ਜੀ, ਵਧਾਉਂਦਾ, ਜਿਵੇਂ ਸਾਡੇ ਲਿੰਕ ਹੋਰ ਵੱਧਦੇ ਜਾਂਦੇ ਨੇ, ਹਰੇਕ ਸਾਲ ਨਵਾਂ ਗਾਹਕ ਆ ਜਾਂਦਾ, ਸਾਡੇ ਨਾਲ ਜੁੜ ਜਾਂਦਾ, ਜਿਉਂ ਜਿਉਂ ਮੰਗ ਵਧੂਗੀ ਉਸ ਤਰ੍ਹਾਂ ਅਸੀਂ ਇਹਨੂੰ ਵਧਾਉਂਦੇ ਜਾਂਦੇ ਜੀ।
ਹੂੰ। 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 ਅੱਛਾ, ਨਵੇਂ ਕਿਸਾਨ ਜੁੜ ਰਹੇ ਨੇ ਤੁਹਾਡੇ ਨਾਲ?
ਕਿਸਾਨ ਵੀ ਜੁੜ ਰਹੇ ਨੇ, ਜਿਹੜੇ ਆਪਣੇ ਮਤਲਬ ਡੈਕੋਰੇਸ਼ਨ ਦੁਕਾਨਾਂ ਵਾਲੇ ਨੇ ਜੁੜ ਜਾਂਦੇ ਹਰੇਕ ਸਾਲ ਨਵਾਂ ਨਵਾਂ, ਜਿਵੇਂ ਜਿਵੇਂ ਮੰਗ ਵੱਧਦੀ ਹੈ ਫੁੱਲਾਂ ਦੀ ਜੀ, ਉਸ ਹਿਸਾਬ ਨਾਲ ਅਸੀਂ ਇਹਨੂੰ ਵਧਾਉਂਦੇ।
ਹੂੰ। ਹੂੰ। ਹੂੰ।
ਮਤਲਬ ਅਸੀਂ ਇੱਕ ਅਸੀਂ ਵਿੱਘੇ ਸ਼ੁਰੂ ਕਰਕੇ ਜੀ ਨਾਲ ਹੁਣ ਚਾਰ ਏਕੜ ਤੱਕ ਹੈ ਜੀ।
ਹੂੰ।
ਮਤਲਬ ਅਗਲੇ ਸਾਲ ਜਿਹੜੀ ਡਿਮਾਂਡ ਸਾਨੂੰ ਐਤਕੀ ਪੂਰਾ ਨਹੀਂ ਹੋਇਆ ਸਾਡੇ ਤੋਂ ਫੁੱਲ, ਵੀ ਅੱਗੇ ਅਸੀਂ ਹੋਰ ਵਧਾਵਾਂਗੇ ਇਹਨੂੰ ਥੋੜ੍ਹਾ, ਜਿਵੇਂ ਜਿਵੇਂ ਸਾਨੂੰ ਫੁੱਲ ਵਿਕਦਾ ਸਾਡਾ ਉਹਦੇ ਹਿਸਾਬ ਨਾਲ ਅਸੀਂ ਇਹਨੂੰ ਅੱਗੇ ਵਧਾਈ ਜਾਂਦੇ ਹਾਂ।
ਹੂੰ। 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 ਔਰਤਾਂ ਨੂੰ ਕਿੰਨੀਆਂ ਕੁ ਨੂੰ ਕੰਮ ਦੇ ਰਹੇ ਹੋ ਇਸ ਸਮੇਂ? ਕਿੰਨੀਆਂ ਔਰਤਾਂ ਇਹਦੇ 'ਚ, ਜਿਵੇਂ ਤੜਾਈ ਦਾ ਅਸੀਂ ਦੇਖ ਰਹੇ ਕਿ ਔਰਤਾਂ ਤੋੜ ਰਹੀਆਂ ਨੇ ਫੁੱਲ?
ਉਹ ਤਾਂ ਐਂ ਜਿਵੇਂ ਲਾ ਲਓ ਵੀ ਮੰਗ ਦੇ ਹਿਸਾਬ ਨਾਲ ਹੈ, ਜਿਵੇਂ ਆਪਣੀ ਡਿਮਾਂਡ ਆਰਡਰ ਜ਼ਿਆਦਾ ਹੈ, ਫੁੱਲ ਵਧੀਆ ਤਾਂ ਪੰਜ ਛੇ ਜਾਣੇ ਵੀ ਹੋ ਜਾਂਦੇ ਨੇ ਜੀ।
ਹੂੰ। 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 ਹੂੰ।
ਜ਼ਿਆਦਾ ਤਿਉਹਾਰ ਦਾ ਇਕੱਠਾ ਟੁੱਟਦਾ ਫੁੱਲ ਦਸ ਜਾਣੇ ਵੀ ਹੋ ਜਾਣ, ਨਹੀਂ ਦੋ ਤਿੰਨ ਤਾਂ ਡੇਲੀ ਮੰਨ ਲਓ ਏਕੜ ਲਈ ਦੋ ਤਿੰਨ ਬੰਦੇ ਤਾਂ ਡੇਲੀ ਲੇਬਰ ਦੇ ਚਾਹੀਦੇ ਨੇ ਇਹਦੇ ਲਈ।
ਹੂੰ। ਅੱਛਾ, ਡੇਲੀ ਜਿਹੜੇ ਰੋ- ਰੋਜ਼ ਦੀ ਤੜਾਈ ਕਰਨੀ ਹੈ।
ਹਾਂ, ਮਤਲਬ ਏਕੜ ਲਈ ਤਿੰਨ ਕੁ ਬੰਦੇ ਡੇਲੀ ਇਹਦੇ ਲਈ ਹੋਣਾ ਚਾਹੀਦਾ ਫੁੱਲ, ਮਤਲਬ ਇੰਨਾ ਇਹਦੇ ਹਿਸਾਬ ਨਾਲ ਡੇਲੀ ਹੋ ਜਾਂਦਾ।
ਹੂੰ। ਤਾਂ ਉਹ ਵੀ ਵੱਡੀ ਚੀਜ਼ ਹੈ, ਜਿਵੇਂ ਪਿੰਡ 'ਚ ਔਰਤਾਂ ਨੂੰ ਕੰਮ ਵੀ ਮਿਲਦਾ, ਕਿਉਂਕਿ ਇੱਕ ਸਮੇਂ ਮਤਲਬ ਕੰਮ ਦਾ ਵੀ ਸੰਕਟ ਸੀਗਾ, ਤਾਂ ਇਹਦੇ ਨਾਲ ਕੰਮ ਦਾ ਵੀ ਇੱਕ ਸਕੋਪ ਹੈਗਾ ਉਹਨਾਂ ਦੇ ਲਈ।
ਹਾਂ ਹਾਂ ਕੰਮ ਆਪਣੇ ਲੋਕਲ ਆ, ਚਲੋ ਖੇਤ ਕਿੰਨਾ ਆਪਣੇ ਕਿਲੋਮੀਟਰ ਦਾ ਨੇੜੇ ਖੇਤ ਹੁੰਦੇ ਨੇ ਪਿੰਡਾਂ 'ਚ, ਲੋਕਲ ਘਰੇ ਹੀ ਮੰਨੋ ਜੀ ਆਪਦੇ ਕੰਮ ਕਰਨਾ, ਅਸੀਂ ਵੀ ਆਪਦੇ ਘਰੇ ਹੀ ਮੰਨੋ, ਇਹ ਖੇਤ ਘਰੇ ਹੁੰਦਾ ਜੀ ਲਾ ਲਓ।
ਹੂੰ। ਹੂੰ। ਹੂੰ।
ਬਸ ਔਖਾ ਜੀ ਬਾਹਰ ਹੋਰ ਜੇ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਲਈ ਇਹ ਮਤਲਬ ਧੰਦਾ ਵਧੀਆ, ਆਪਦਾ ਖੇਤ ਥੋੜ੍ਹਾ ਹੈ, ਥੋੜ੍ਹੇ ਤੋਂ ਸ਼ੁਰੂ ਕਰਕੇ, ਕਿਉਂ ਮਾਰਕੀਟਿੰਗ ਵੀ ਐਡੀ ਵੱਡੀ ਤਾਂ ਹੈ ਨਹੀਂ ਕੋਈ ਮੰਡੀ ਭਰ ਕੇ ਆਪਾਂ ਵੀ ਟਰਾਲੇ ਭਰ ਕੇ ਲੈ ਜਾਂਗੇ, ਅਤੇ ਇਹ ਥੋੜ੍ਹੇ ਤੋਂ ਸ਼ੁਰੂ ਕਰਕੇ ਜਿਉਂ ਜਿਉਂ ਉਹਦਾ ਲਿੰਕ ਵਧਣਗੇ ਥੋੜ੍ਹੇ ਤੋਂ, ਮਤਲਬ ਇਹਦੇ ਛੋਟੇ ਕਿਸਾਨ ਲਈ ਇਹ ਲਾਹੇਵੰਦ ਧੰਦਾ, ਕਿਉਂ ਆਪ ਲੇਬਰ ਕਰ ਲੂਗਾ ਉਹ ਅਤੇ ਉੱਥੋਂ ਥੋੜ੍ਹੇ 'ਚੋਂ ਵੱਧ ਮੁਨਾਫੇ ਵਾਲਾ ਹੋ ਜਾਂਦਾ ਜੀ ਖੇਤੀ।
ਹੂੰ। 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 ਸੋ ਇੱਕ ਮਿਸਾਲ ਹੈਗਾ ਸੁਖਦੀਪ ਉਹਨਾਂ ਕਿਸਾਨਾਂ ਦੇ ਲਈ ਜਿਹੜੇ ਬਾਹਰ ਨਿਕਲਣਾ ਚਾਹੁੰਦੇ ਆਗੇ, ਕਿਉਂਕਿ ਰੋਜ਼ਾਨਾ ਦੇ ਪੈਸੇ ਆਉਣੇ ਆ। ਡੇਢ ਸੌ ਰੁਪਏ ਤੋਂ ਦੋ ਸੌ ਰੁਪਏ ਇਸ ਸਮੇਂ ਕਿੱਲੋ ਦਾ ਰੇਟ ਚੱਲ ਰਿਹਾ ਹੈਗਾ। ਉਹਨਾਂ ਨੇ ਦੱਸਿਆ ਹੈਗਾ ਕਿ ਕਿੱਲੇ 'ਚੋਂ ਜਿਹੜੀ ਚੰਗੀ ਕਮਾਈ ਹੈਗੀ ਉਹ ਹੋ ਜਾਂਦੀ ਹੈ ਤੇ ਸਭ ਤੋਂ ਵੱਡੀ ਗੱਲ ਕਿ ਤੁਹਾਨੂੰ ਜਿਵੇਂ ਅਸੀਂ ਕਹਿੰਦੇ ਕਿ ਕਿਸਾਨ ਨੂੰ ਸਬਰ ਕਰਨਾ ਪੈਂਦਾ ਹੈ, ਤਾਂ ਇਹ ਮਿਹਨਤ ਵਾਲਾ ਕੰਮ ਤਾਂ ਹੈ ਪਰ ਸਬਰ ਦਾ ਫਲ ਜਿਵੇਂ ਆਪਾਂ ਕਹਿੰਦੇ ਹਾਂ ਮਿੱਠਾ ਹੈਗਾ, ਤਾਂ ਰੋਜ਼ਾਨਾ ਪੈਸੇ ਵੀ ਤੁਹਾਡੇ ਘਰ ਆਉਂਦੇ ਆ, ਔਰਤਾਂ ਨੂੰ ਵੀ ਕੰਮ ਮਿਲਦਾ ਹੈ। ਤਾਂ ਸਭ ਤੋਂ ਜਿਹੜੀ ਵੱਡੀ ਗੱਲ ਉਹਨੇ ਕਿਹਾ ਕਿ ਛੋਟੇ ਕਿਸਾਨਾਂ ਲਈ ਇਹ ਜਿਹੜਾ ਧੰਦਾ ਹੈਗਾ ਸਭ ਤੋਂ ਵੱਧ ਲਾਹੇਵੰਦ ਹੈ। ਜਿਹੜੀ ਛੋਟੀ ਕਿਸਾਨੀ ਇਸ ਸਮੇਂ ਸਭ ਤੋਂ ਵੱਧ ਸੰਕਟ ਦੇ ਵਿੱਚ ਹੈਗੀ, ਤਾਂ ਉਹਨੂੰ ਇਸ ਤਰ੍ਹਾਂ ਦੀ ਖੇਤੀ ਦੇ ਰਾਹੀਂ ਉਹ ਸੰਕਟ ਦੇ ਵਿੱਚੋਂ ਬਾਹਰ ਕੱਢਿਆ ਜਾ ਸਕਦਾ ਹੈਗਾ। Punjab Tak ਦੇ ਲਈ ਕੁਲਵੀਰ ਸਿੰਘ, ਸੰਗਰੂਰ।